ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਲਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਾਹਲਾ ਕਲਾਂ ਦੇ ਵਿੱਚ। ਮਾਹਲਾ ਕਲਾਂ ਪਿੰਡ ਦੇ ਵਿੱਚ ਮੇਰਾ ਜਾਣਿਆ ਪਹਿਚਾਣਿਆ ਯਾਰ, ਪੁਰਾਣੀ ਯਾਰੀ ਦਾ ਇਹ ਵੀ ਇੱਕ ਖਿਤਾਬ ਆ ਮਿੱਤਰੋ, ਬਾਈ ਲਾਹੌਰਾ ਮਾਲੇ ਵਾਲਾ। ਬਾਈ ਲਾਹੌਰੇ ਦੇ ਕੋਲੇ ਮੈਂ ਇਸ ਟਾਈਮ ਮੌਜੂਦ ਆ ਤੇ ਅੱਜ ਬਾਈ ਦੇ ਕੋਲੇ ਤੁਹਾਡੇ ਦਿਲਾਂ ਤੇ ਰਾਜ ਕਰਨ ਵਾਲੀ ਮੈਂਹ ਮਿੱਤਰੋ, ਨੀਲੀ ਰਾਵੀ ਨਸਲ ਦੀ ਮੱਝ, ਚੰਗੇ ਘਰਾਣੇ ਦੀ, ਚੰਗੇ ਟਿਕਾਣੇ ਦੀ, ਚੰਗੇ ਰਵੇ ਦੀ, ਚੰਗੇ ਦੁੱਧ ਦੀ ਮਾਲਕਣ ਆ। ਸਾਰੀਆਂ ਗੱਲਾਂ ਬਾਤਾਂ ਕਰ ਲੈਂਦੇ ਆ ਬਾਈ ਨੂੰ, ਕਿੰਨਵਾਂ ਸੂਆ, ਕਿੰਨੇ ਦਿਨ ਬਾਕੀ। ਜਿਹੜੇ ਭਰਾ ਸਾਰੀਆਂ ਨਿਸ਼ਾਨੀਆਂ ਭਾਲਦੇ, ਇੱਕ ਵਾਰੀ ਨਿਸ਼ਾਨੀਆਂ ਦੇਖ ਲਓ। ਮੱਥੇ ਪਟਾ ਸਿੱਧਾ ਮਿੱਤਰੋ, ਸੂਲ ਤੇ ਨਿਸ਼ਾਨ, ਲੇਵੇ ਤੇ, ਚਾਰੇ ਪੈਰਾਂ ਤੇ, ਧੁੰਨੀ ਤੇ ਕੋਈ ਵੀ ਅਜਿਹਾ ਮਾਰਕਾ ਨਹੀਂ ਹੋਣਾ ਜੋ ਮੈਂਹ ਦੇ ਵਿੱਚ ਨਾ ਹੋਊਗਾ ਮਿੱਤਰੋ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਸਾਰੀ ਤਸੱਲੀ ਕਰਾਉਣੇ ਤੁਹਾਡੀ। ਸਤਿ ਸ਼੍ਰੀ ਅਕਾਲ ਹੋਰੇ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਠੀਕ, ਵਧੀਆ ਬਾਈ, ਵਧੀਆ, ਚੜ੍ਹਦੀ ਕਲਾ ਚ।
ਤੇ ਘਰ ਤੇ ਪਰਿਵਾਰ ਚੜ੍ਹਦੀ ਕਲਾ ਤੇ ਯਾਰ।
ਹਾਂਜੀ।
ਐਤਕੀ ਫਿਰ ਵਾਹੀ ਵੂਈ ਕੀਤੀ ਹੈ ਕਿ ਨਹੀਂ?
ਨਹੀਂ ਕੀਤੀ ਆ ਬਾਈ, ਕੀਤੀ।
ਕਿੰਨੇ ਕਿੱਲੇ ਬਾਈ?
ਕਿੱਲੇ ਬਾਈ ਚਾਰ ਕਿੱਲੇ ਲਾਉਣੇ ਆ ਆਪਾਂ।
ਝੋਨਾ ਲਾਉਣਾ ਕਿ ਬਾਸਮਤੀ?
ਨਹੀਂ, ਝੋਨੇ ਲਾਤਾ ਆਪਾਂ ਬਸ ਲਾ ਡੋਗਰ ਫੁੱਸਾ ਲਾਇਆ ਬਾਈ।
ਝੋਨਾ ਹੀ ਲਾਤਾ। ਕਿਹੜਾ ਲਾਤਾ ਬਾਈ? ਪਹਿਲਾਂ ਹੀ ਵਿਹਲਾ ਹੋ ਗਿਆ ਬੀਜ ਕੇ ਹੈ। ਠੀਕ ਹੈ ਫਿਰ ਤੇ ਯਾਰ। ਅੱਛਾ ਲੌਰੇ ਬਾਈ, ਅੱਜ ਮੱਝ ਵਿਖਾਉਣੀ ਹੈ ਜਿਹੜੀ ਆਪਾਂ ਹਨਾ, ਤੇ ਇਹ ਕਿੰਨਵਾਂ ਸੂਆ ਸੂੰਦੀ ਹੈ ਬਾਈ?
ਹਾਂ, ਸੂਆ ਦਾ ਬਾਈ ਤੀਜਾ ਸੂਆ, ਕੋਈ ਮੰਨ ਲੈ ਚੌਥਾ, ਕੋਈ ਕਿੰਨਾ ਮੰਨੀ ਜਾਂਦੇ ਹਨਾ।
ਬਸ ਠੀਕ ਹੈ, ਤੀਜਾ ਸੂਆ ਆਪਾਂ ਮੰਨ ਕੇ ਦੇਣੀ ਆ। ਠੀਕ ਹੈ, ਦਿਨ ਕਿੰਨੇ ਪਏ ਲੌਰੇ ਬਾਈ ਇਹਦੇ ਹਜੇ?
ਹਾਂ, ਦੇਣੇ ਦੇ ਪੰਜ ਪਏ ਆ ਬਾਈ ਇਹਦੇ, ਤੇ ਦੰਦੀ ਵੀ ਕੱਟੀਆਂ ਹੀ ਆ ਬਾਈ ਇਹ।
ਹਜੇ ਗਿਣਤੀ 'ਚ ਪੂਰੇ ਹੋਣ ਤੇ। ਅੱਛਾ, ਕੱਟ ਕੇ ਦਿੰਦੀ ਹੈ। ਹੈਂ। ਅੱਛਾ, ਐਤਕੀ ਲਾਹੌਰੇ ਬਾਈ ਕਿਹੜੇ ਸੀਮੈਂਟ ਤੋਂ ਕੱਪੜਾ ਕੁਝ ਪਤਾ ਹੈ?
ਹਾਂ, ਕੱਟੀਆਂ ਦੰਦੀ। ਇਹ ਬਾਈ ਨੀਲੀ ਰਾਵੀ ਦੇ ਸਾਹਮਣੇ ਤੋਂ ਹੀ।
ਡਾਇਰੈਕਟ ਕ੍ਰਾਸ ਆ।
ਹਾਂ, ਡੇਢ
ਠੀਕ ਹੈ ਵੀਰੇ। ਅੱਛਾ ਲਾਹੌਰੇ ਬਾਈ, ਦੁੱਧ ਕਿੰਨਾ ਦੇ ਦਿੰਦੀ ਹੈ ਇਹ?
ਸਾਢੇ ਚੌਦਾਂ ਕਿਲੋ ਦੁੱਧ ਦਿੰਦੀ ਬਾਈ ਇਹ ਕੰਡੇ ਵਾਲਾ।
ਐਨ ਕੰਡੇ ਵਾਲਾ ਹੈ।
ਹਾਂ
ਠੀਕ ਹੈ, ਘਰੇ ਰੱਖਣ ਵਾਲਾ ਕੋਈ ਲੈ ਯਾਦਗਾਰੀ ਚੀਜ਼ ਆ।
ਹਾਂ, ਸਾਹ ਵੇਲਾ ਸੀਲਾ ਵੇਲਾ ਬਾਈ, ਤੇ ਹੱਥ ਉੱਤੇ ਲਾਈ ਚੱਲ, ਇਹਨੂੰ ਕੋਈ ਪਰਵਾਹ ਨਹੀਂ, ਡਰਦੀ ਮੈਂ।
ਹੂੰ, ਨਹੀਂ ਮੈਂ ਹੀ ਚੰਗੀ ਆ ਬਾਈ। ਅੱਛਾ ਲਾਹੌਰੇ ਵੀਰੇ, ਕਿੰਨੇ ਦੀ ਦੇ ਦਈਏ ਬਾਈ?
ਹਾਂ, ਡਰਦੀ ਡੁਰਦੀ ਜਮੇ ਹੈ ਬਾਈ।
ਕਿੰਨੇ ਦੀ ਦੇ ਦਈਏ ਬਾਈ?
ਤੀਹ ਦੀ ਮੈਂ ਨਾ ਦੇ ਦਈਏ,
ਮੇਰਾ ਮਨ ਹਾਂ ਨਾ
ਜਮਾ ਸਹੀ ਆ।
ਨਹੀਂ, ਮੈਂ ਨਾ ਪਹੁੰਚ ਵੀ ਕਰੀਏ ਅੱਜ ਆਪਾਂ ਯਾਰ, ਐ ਨਾ ਕਰੇ, ਕਦੇ ਨਹੀਂ ਕੀਤੀ ਐਤਕੀ।
ਹਾਂ,
ਲੋਕੀ ਸੌ ਕਿਲੋਮੀਟਰ ਕਰਦੇ, ਲੈਣੀ ਵੀ ਤੇਰੇ ਤੋਂ ਡੇਢ ਸੌ ਕਿਲੋਮੀਟਰ ਤੇ ਇੱਕ ਪਹੁੰਚ ਆ, ਤੇ ਸੌ ਡੇਢ ਸੌ ਕਿਲੋਮੀਟਰ ਪਹੁੰਚ ਕਰ ਦਈਏ।
ਮੈਂ ਤਾਂ ਨਾ ਪੱਚੀ ਦੀ ਦੇ ਦਈਏ ਬਾਈ। ਹਾਂ
ਇਹ ਬਾਈ ਇੱਕ ਬਾਈ ਦੀ ਦੇ ਤੇ ਡੇਢ ਸੌ ਕਿਲੋਮੀਟਰ ਪਹੁੰਚ ਫਰੀ ਕਰ।
ਚੱਲ ਠੀਕ ਆ, ਦੇ
ਹਾਂ, ਤੋਰੀ ਬਾਈ ਕੱਢੀ ਬਾਹਰ ਨੂੰ। ਲੈ ਮਿੱਤਰੋ, ਬਾਈ ਜੇ ਸੌਦਾ ਤਾਂ ਆ, ਡੇਢ ਸੌ ਕਿਲੋਮੀਟਰ ਦੀ ਪਹੁੰਚ ਫਰੀ ਆ। ਪੰਜ ਹਜ਼ਾਰ ਰੁਪਈਆ ਦਾ ਚਾਰ ਉਹੀ ਕੱਢ ਦਿਓ ਮਿੱਤਰੋ, ਇੱਕ ਪਾਸੇ ਲਾ ਦਿਓ, ਕਿਉਂਕਿ ਪੰਤਾਲੀ ਸੌ ਪੰਜ ਹਜ਼ਾਰ ਰੁਪਈਆ ਕਿਰਾਇਆ ਲੈ ਲੈਂਦੇ ਆ ਵੀਰੇ। ਚੌਦਾਂ ਕੁ ਰੁਪਈਏ ਕਿਲੋਮੀਟਰ ਚੱਲਦਾ, ਤੁਸੀਂ ਹਿਸਾਬ ਲਾ ਲਿਓ। ਵੇਖੋ ਕਿਵੇਂ ਲੇਵੇ ਲੂਵੇ ਲੋ, ਮੈਂ ਹੁਣ ਤੁਰਦੀ ਨਾ ਬੰਬਾਂ ਵਾਂਗੂ ਮਿੱਤਰੋ। ਆਹ ਕਹਿੰਦੇ ਆ ਮੈਂ ਇਹਨੂੰ ਕਹਿੰਦੇ ਆ ਨਸਲ, ਇਹਨੂੰ ਕਹਿੰਦੇ ਆ ਦੁੱਧ ਵਾਲੀ, ਮੈਂ ਇਹਨੂੰ ਇਹਦੇ ਪੱਖ ਆ ਦੁੱਧ ਵਾਲੇ, ਇਹ ਦੱਸਦੀ ਆ ਵੀ ਮੈਂ ਦੁੱਧ ਦਊਂਗੀ ਮਿੱਤਰੋ। ਵੇਖੋ ਹੁਣ ਨਹੀਂ ਠੀਕ ਆ ਬਾਈ, ਸੋਹਣੀ ਸੁਨੱਖੀ ਵਾਲੀ ਆ ਹਨਾ ਬਾਈ, ਜਮਾਂ ਲਾਹੌਰੇ ਬਾਈ ਤੇਰੇ ਵਰਗੀ ਆ ਹੈ, ਮੂੰਹ ਮੱਥੇ ਲੱਗਦੀ, ਬਣਦੀ ਤਣਦੀ ਉਵੇਂ ਸਾਰੇ ਡਿਜ਼ਾਈਨ ਆ ਹੈ। ਅੱਛਾ ਲਾਹੌਰੇ ਬਾਈ, ਗੂੰਦ ਆਉਂਦੀ ਕਿ ਦੋ ਬੌਲੇ ਦੀ ਪਾਸ ਆ? ਬੌਲੇ ਦੀ ਪਾਸ, ਠੀਕ ਆ ਬਾਈ।
ਆ ਵੇਲੇ ਪਤਰੀ ਖੜੀ ਆ, ਸਾਫ ਪੂਰੀ।
ਹੂੰ, ਚਮੜੀ ਚਮੜੀ ਦੀਪ ਦਿਖਾਈ, ਚੁੰਡੀ ਭਰ ਕੇ ਵੇਖ ਕਿੱਡੀ ਚੰਗੀ ਲੱਗੀ ਆ ਯਾਰ, ਕਾਗਜ਼ੀ ਚਮੜੀ ਆ ਜਮਾਂ, ਵੇਖੋ ਲੈ। ਹੂੰ, ਰੁੱਗ ਭਰੇ ਤੋਂ ਇਕੱਠੀ ਆਉਂਦੀ। ਪੂਛ ਵਿੱਚ ਨਾੜ ਨੂੜ ਤਾਂ ਨਹੀਂ ਕੋਈ ਦਿਖਾਈ ਮੋੜ ਕੇ ਦੀ ਮਾੜੀ ਮੋੜੀ ਪੂਛ ਬਾਈ, ਨਾੜ ਨੂੜ ਕੋਈ ਪੂਛ ਵਿੱਚ ਹੋਵੇ।
ਨਾ ਕਾਗਜ਼ ਵਰਗੀ ਹਨਾ।
ਵਧੀਆ ਐਨ ਸਾਫ।
ਹੂੰ ਹੂੰ ਨਹੀਂ ਠੀਕ ਹੈ ਬਾਈ। ਅੱਛਾ ਲਾਹੌਰੇ ਬਾਈ ਹੁਣ ਇੱਕ ਬਾਈ ਜੇ।
ਜੀਲਾ ਜੈੜੀ ਮੈਂ ਦਾ।
ਹੂੰ ਨਹੀਂ ਸਾਰੀ ਚੰਗੀ ਹੈ। ਨੰਬਰ ਕਿੰਨਾ ਲਾਹੌਰੇ ਬਾਈ?
ਪਚਾਨਵੇਂ ਨੌ ਚੌਵੀ ਛਿਆਲੀ ਸੱਤ ਬਿਆਲੀ।
ਹੂੰ ਇੱਕ ਹੋਰ ਬਾਈ।
ਪਚਾਨਵੇਂ ਨੌ ਚੌਵੀ ਛਿਆਲੀ ਸੱਤ ਬਿਆਲੀ।
ਪਚਾਨਵੇਂ ਨੌ ਸੌ ਚੌਵੀ ਛਿਆਲੀ ਸੱਤ ਬਿਆਲੀ, ਇਸ ਨੰਬਰ ਤੇ ਕਰਿਓ ਬਾਈ ਬਾਈ ਦੇ ਨਾਲ ਗੱਲਬਾਤ।
ਛਿਆਲੀ ਸੱਤ ਬਿਆਲੀ।
ਪਿੰਡ ਹੈਗਾ ਮਾਹਲਾਂ ਕਲਾਂ, ਜ਼ਿਲ੍ਹਾ ਹੈਗਾ ਮੋਗਾ।